ਔਰੰਗਜ਼ੇਬ ਬਾਦਸ਼ਾਹ ਹੈ ਨਾ, ਇਸਲਾਮ ਵਿੱਚ ਦੋ ਫਿਰਕੇ ਨੇ, ਇੱਕ ਸ਼ੀਆ ਹੈ ਤੇ ਇੱਕ ਸੁੰਨੀ ਹੈ। ਦੋ ਫਿਰਕਿਆਂ ਦੇ ਵਿੱਚੋਂ ਔਰੰਗਜ਼ੇਬ ਇਹ ਸੁੰਨੀ ਸੀ। ਜਦੋਂ ਇਹ ਬਾਦਸ਼ਾਹ ਬਣਿਆ, ਇਹਦੇ ਕੋਲ ਪੰਜ ਸੌ ਜਰਨੈਲ ਜਿਹੜਾ ਸੀ ਇਹ ਸ਼ੀਆ ਦਾ ਸੀ। ਇਹਨੇ ਸਾਰੇ ਜਰਨੈਲ ਕੱਢ ਦਿੱਤੇ। ਇਹ ਜਰਨੈਲਾਂ ਨੂੰ ਕਿਸੇ ਨੇ, ਕਿਸੇ ਰਾਜੇ ਨੇ ਨੌਕਰੀ ਨਾ ਦਿੱਤੀ। ਪੀਰ ਬੁੱਧੂ ਸ਼ਾਹ ਆਗੂ ਬਣਿਆ, ਗੁਰੂ ਘਰ ਵਿੱਚ ਇਹਨਾਂ ਨੂੰ ਨੌਕਰ ਬਣਾ ਦਿੱਤਾ ਗਿਆ। ਇਹ ਨੌਕਰੀ ਕਰਦੇ ਆ। ਇਹਨਾਂ ਵਿੱਚੋਂ ਚਾਰ ਸੌ ਜਰਨੈਲ ਜਦੋਂ ਭੀਮ ਚੰਦ ਹਮਲਾ ਕਰਦਾ ਪਹਿਲਾ, ਇਹ ਭੀਮ ਚੰਦ ਨਾਲ ਜਾ ਕੇ ਰਲ ਗਏ, ਕਿਉਂਕਿ ਗਦਾਰ ਨੇ ਹਮੇਸ਼ਾ ਗਦਾਰੀ ਕਰਨੀ ਹੁੰਦੀ ਹੈ, ਭਾਵੇਂ ਕਿੱਥੇ ਹੀ ਰਵੇ। ਕਿੱਡਾ ਹੀ ਤੁਸੀਂ ਰੁਤਬਾ ਦੇ ਦਿਓ, ਜਿਹਦੇ ਅੰਦਰ ਗੈਰਤ ਹੁੰਦੀ ਹੈ ਉਹ ਧਰਮ ਤੋਂ ਕੁਰਬਾਨ ਹੋ ਜਾਂਦਾ ਹੈ। ਜਿਹੜਾ ਬੇਗੈਰਤ ਇਨਸਾਨ ਹੁੰਦਾ ਉਹ ਗਦਾਰ ਨਿਕਲ ਜਾਂਦਾ ਹੈ। ਚਾਰ ਸੌ ਜਰਨੈਲ ਉਹਨਾਂ ਨਾਲ ਜਾ ਕੇ ਰਲ ਗਏ। ਜਿੱਥੇ ਗੁਰੂ ਘਰ ਵਿੱਚ ਜਰਨੈਲ ਸੀ, ਸਿਪਾਹੀ ਸਿੰਘ ਸੀ, ਉੱਥੇ ਮਹੰਤ ਸੀ। ਮਹੰਤ ਸ਼ਬਦ ਬੜਾ ਪੁਰਾਤਨ ਹੈ। ਮਹੰਤ ਪਾਠ ਪੂਜਾ ਕਰਦੇ ਸੀ। ਤਕਰੀਬਨ ਪੰਜ ਸੌ ਦੇ ਨੇੜੇ ਮਹੰਤ ਸੀ। ਪੰਜ ਸੌ ਮਹੰਤਾਂ ਵਿੱਚੋਂ ਸਾਢੇ ਚਾਰ ਸੌ ਮਹੰਤ ਨੂੰ ਜਦੋਂ ਖਬਰ ਪਈ ਵੀ ਪਹਿਲੀ ਜੰਗ ਲੱਗਣ ਲੱਗੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੰਗ ਵਿੱਚ ਜੂਝਣਗੇ, ਸਿੰਘ ਜੂਝਣਗੇ, ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਗੁਰੂ ਨਾਲ ਸਹਿਮਤ ਨਹੀਂ ਹਾਂ, ਤਲਵਾਰ ਨਾ ਚੁੱਕੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਜੇ ਮੇਰੇ ਨਾਲ ਸਹਿਮਤ ਨਹੀਂ ਤਾਂ ਛੱਡ ਕੇ ਚਲੇ ਜਾਓ। ਉਹ ਚਲੇ ਗਏ। ਉਹਨਾਂ ਦੇ ਵਿੱਚੋਂ ਇੱਕ ਮਹੰਤ ਆਗੂ ਸੀ ਜਿਹੜਾ ਬੜਾ ਸ਼ਰਧਾਲੂ ਸੀ ਗੁਰੂ ਘਰ ਦਾ, ਮਾਲਾ ਵੀ ਫੇਰਦਾ ਸੀ, ਬਾਣੀ ਵੀ ਪੜ੍ਹਦਾ। ਜਦੋਂ ਵਕਤ ਪਿਆ ਇਹਨੇ ਤਲਵਾਰ ਵੀ ਚੁੱਕੀ, ਕਿਰਪਾਨ ਚੁੱਕੀ। ਇਹਦਾ ਨਾਮ ਸੀ ਕਿਰਪਾਲ ਦਾਸ, ਮਹੰਤ ਕਿਰਪਾਲ ਦਾਸ। ਜਿਹੜੇ ਔਰੰਗਜ਼ੇਬ ਦੇ ਸ਼ੀਆ ਜਰਨੈਲ ਸੀ, ਜਿਹੜੇ ਗੁਰੂ ਘਰ ਪਹਿਲਾਂ ਆਏ ਸੀ, ਉਹਨਾਂ ਵਿੱਚੋਂ ਇੱਕ ਜਰਨੈਲ ਦਾ ਨਾਮ ਸੀ ਅਯਾਤ ਖਾਂ। ਜਦੋਂ ਪਹਿਲਾ ਜੰਗ ਲੱਗਾ, ਅਯਾਤ ਖਾਂ ਰਾਜਾ ਭੀਮ ਚੰਦ ਵੱਲੋਂ ਜੰਗ ਲੜਦਾ ਹੈ, ਮਹੰਤ ਕਿਰਪਾਲ ਦਾਸ ਇਹ ਗੁਰੂ ਘਰ ਵੱਲੋਂ ਜੰਗ ਲੜਦਾ ਹੈ। ਦੋਨੇ ਸਾਹਮਣੇ ਹੋ ਗਏ। ਹੁਣ ਇੱਕ ਪਾਸੇ ਅਯਾਤ ਖਾਂ ਹੈ ਜਿਹੜਾ ਔਰੰਗਜ਼ੇਬ ਦਾ ਜਰਨੈਲ ਹੈ, ਭੀਮ ਚੰਦ ਵੱਲੋਂ ਲੜਦਾ ਹੈ। ਇੱਕ ਪਾਸੇ ਮਹੰਤ ਕਿਰਪਾਲ ਦਾਸ ਹੈ ਜਿਹਨੇ ਕਦੇ ਜੰਗ ਨਹੀਂ ਲੜੀ, ਜੰਗ ਦੇ ਮੈਦਾਨ ਚ ਆਹਮਣੋ ਸਾਹਮਣੇ ਹੋ ਗਏ। ਮਹੰਤ ਕਿਰਪਾਲ ਦਾਸ ਕੋਲ ਕੋਈ ਸ਼੍ਰੀ ਸਾਹਿਬ ਕਿਰਪਾਨ ਨਹੀਂ ਹੈ, ਕੋਈ ਹਥਿਆਰ ਨਹੀਂ, ਇੱਕ ਸੋਟੀ ਹੈ। ਅਯਾਤ ਖਾਨ ਕੋਲ ਤੀਰ ਵੀ ਨੇ, ਅਯਾਤ ਖਾਨ ਕੋਲ ਤਲਵਾਰ ਵੀ ਹੈ, ਅਯਾਤ ਖਾਨ ਕੋਲ ਨੇਜੇ ਵੀ ਹੈ। ਇਹ ਅਯਾਤ ਖਾਨ ਆਪਣੇ ਆਪ ਨੂੰ ਜਰਨੈਲ ਮੰਨਦਾ ਹੈ। ਗੁਰੂ ਘਰ ਪਹਿਲਾਂ ਰਿਹਾ ਸੀ, ਜਦੋਂ ਔਰੰਗਜ਼ੇਬ ਨੇ ਕੱਢ ਦਿੱਤਾ ਸੀ, ਇਹ ਗੁਰੂ ਘਰ ਆ ਕੇ ਨੌਕਰੀ ਕਰਦਾ ਸੀ। ਇਹਨੂੰ ਪਤਾ ਸੀ ਮਹੰਤ ਕਿਰਪਾਲ ਦਾਸ ਦੇ ਸਾਹਮਣੇ ਹੋਇਆ। ਮਹੰਤ ਕਿਰਪਾਲ ਦਾਸ ਨੂੰ ਕਹਿੰਦਾ, ਤੂੰ ਸਦਾ ਬਾਣੀ ਪੜ੍ਹੀ ਹੈ, ਤੂੰ ਸਦਾ ਮਾਲਾ ਹੀ ਫੇਰੀ ਹੈ, ਤੇਰੇ ਵੱਸ ਦਾ ਲੜਨਾ ਕੰਮ ਨਹੀਂ ਹੈ, ਤੂੰ ਮੁੜ ਜਾ, ਮੈਂ ਤੇਰੀ ਜ਼ਿੰਦਗੀ ਬਖਸ਼ੀ। ਅਯਾਤ ਦਾ ਕੰਮ ਹੁੰਦਾ ਬਖਸ਼ਣਾ, ਮੈਂ ਤੈਨੂੰ ਬਖਸ਼ਿਆ।
ਮਹੰਤ ਕਿਰਪਾਲ ਦਾਸ ਕਹਿੰਦਾ, ਤੂੰ ਕੌਣ ਹੈ ਮੈਨੂੰ ਬਖਸ਼ਣ ਵਾਲਾ? ਮੈਨੂੰ ਤੇ ਗੁਰੂ ਨੇ ਬਖਸ਼ਿਆ, ਤੂੰ ਟਾਕਰਾ ਕਰਨਾ ਹੈ ਤੇ ਜੰਗ ਦੇ ਮੈਦਾਨ 'ਚ ਕਰ। ਇਨਾਇਤ ਖਾਂ ਕਹਿੰਦਾ, ਜੇ ਤੇਰਾ ਮਨ ਹੈ ਜੰਗ ਲੜਨ ਦਾ, ਤੂੰ ਇੱਕ ਕੰਮ ਕਰ, ਪਹਿਲਾਂ ਤੂੰ ਵਾਰ ਕਰ ਲੈ, ਮੈਂ ਵਾਰ ਨਹੀਂ ਕਰਨਾ। ਮੇਰੇ ਕੋਲ ਤੀਰ ਨੇ, ਤਲਵਾਰਾਂ ਨੇ, ਨੇਜੇ ਹੈ, ਤੇਰੇ ਕੋਲ ਤਾਂ ਇਕੱਲੀ ਸੋਟੀ ਹੈ। ਇਤਿਹਾਸਕਾਰ ਕਹਿੰਦੇ ਹੈ, ਮਹੰਤ ਕਿਰਪਾਲ ਦਾਸ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਧਿਆਨ ਧਰਦਾ ਹੈ। ਸੋਟੀ ਦੋਵੇਂ ਹੱਥਾਂ ਨਾਲ ਜੋੜ ਕੇ ਸੋਟਾ ਇਸ ਢੰਗ ਨਾਲ ਇਨਾਇਤ ਖਾਂ ਦੇ ਸਿਰ 'ਚ ਮਾਰਿਆ, ਜਿਵੇਂ ਹੇਠਾਂ ਡਿੱਗੇ ਤੇ ਘੜਾ ਟੁੱਟ ਜਾਂਦਾ ਹੈ, ਇਨਾਇਤ ਖਾਂ ਦਾ ਸਿਰ ਫੁੱਟ ਗਿਆ। ਬਾਕੀ ਦੇ ਜਰਨੈਲ ਭੈ ਭੀਤ ਹੋ ਗਏ। ਇੱਕ ਪਾਸੇ ਇਨਾਇਤ ਖਾਂ ਐਡਾ ਵੱਡਾ ਜਰਨੈਲ, ਇਹਦੇ ਕੋਲ ਹਥਿਆਰ, ਇੱਕ ਪਾਸੇ ਗੁਰੂ ਘਰ ਦਾ ਮਹੰਤ ਜਿਹਦੇ ਕੋਲ ਸੋਟੀ, ਇਹਨੇ ਸੋਟੀ ਨਾਲ ਹੀ ਮਾਰ ਮੁਕਾਇਆ। ਭੈ ਭੀਤ ਹੋਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਖਬਰ ਪਹੁੰਚੀ। ਮਹਾਰਾਜ ਨੇ ਕਿਹਾ, ਜਿਹੜੇ ਛੱਡ ਕੇ ਗਏ ਉਹ ਤਾਂ ਦਗਾ ਕਮਾ ਗਏ, ਪਰ ਜਿਹੜਾ ਨਾਲ ਨਿਭਿਆ ਇਹਨੇ ਐਸੀ ਨਿਭਾਈ ਕਿ ਬਾਕੀ ਦੇ ਜਰਨੈਲ ਭੈ ਭੀਤ ਹੋ ਗਏ।